ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ। ਸੌਰੀ, ਥੋੜ੍ਹਾ ਟ੍ਰੈਫਿਕ ਲੇਟ ਹੋ ਗਈ ਜੀ, ਫਸ ਗਏ ਸੀਗੇ। ਭਾਈ, ਸਾਡੀ ਫਿਲਮ ਮਹਿਕਮਾ ਛੜਿਆਂ ਦਾ 31 ਮਈ ਨੂੰ ਆ ਰਹੀ ਹੈ, ਜਿਹਦੇ ਵਿੱਚ ਸਟਾਰ ਕਾਸਟ ਆਪਣੇ ਕੋਲ ਸਰਦਾਰ ਸੋਹੀ ਜੀ, ਬੀ.ਐਨ. ਸ਼ਰਮਾ, ਰਾਣਾ ਰਣਵੀਰ, ਦੀਦਾਰ ਗਿੱਲ ਤੇ ਆਪਣੇ ਸੰਜੂ ਸੋਲੰਕੀ ਜੀ। ਤੇ ਇਹ ਫਿਲਮ ਫੁੱਲ ਕਾਮੇਡੀ ਫਿਲਮ ਹੈ ਜੀ। ਇਹਦੇ ਵਿੱਚ ਜਿਹੜੇ ਸਾਡੇ ਮਿਊਜ਼ਿਕ ਆ, ਉਹਦੇ 'ਚ ਸਾਰੇ ਵੱਡੇ ਵੱਡੇ ਸਿੰਗਰ ਨੇ, ਕਮਲ ਖਾਨ, ਲੈਂਬ ਹਸਨਪੁਰੀ ਤੇ ਮੰਨਤ ਨੂਰ, ਕਮਾਲ ਖਾਨ ਤੇ ਸੰਦੀਪ ਬਰਾੜ। ਇਹਦੇ ਵਿੱਚ ਰੋਮਾਂਟਿਕ Song, sad Song ਤੇ ਨਾਲ ਆਪਣਾ ਬੀਟ Song, ਸਾਰੇ ਤਰ੍ਹਾਂ ਦਾ ਮਸਾਲਾ ਵਾ। ਔਰ ਇਹ ਫਿਲਮ ਫੁੱਲ ਕਾਮੇਡੀ ਹੈ ਜੀ ਤੇ ਫੈਮਿਲੀ ਫਿਲਮ ਹੈਗੀ। ਤੇ ਸਭ ਤੋਂ ਵੱਡੀ ਗੱਲ, ਸਾਡੇ ਜਿਹੜੇ ਡਾਇਰੈਕਟਰ ਸਾਹਿਬ ਸੀਗੇ, ਉਹ ਹੁਣ ਇਸ ਦੁਨੀਆ 'ਚ ਨਹੀਂ ਰਹੇ, ਕਿਉਂਕਿ ਉਹਨਾਂ ਦੀ ਡੈਥ ਹੋ ਗਈ ਕੋਵਿਡ ਵਿੱਚ। ਸੋ ਉਹਨਾਂ ਦਾ ਬਹੁਤ ਦੁੱਖ ਆ, ਪਰ ਜੇ ਉਹ ਹੁੰਦੇ ਤਾਂ ਬਹੁਤ ਖੁਸ਼ੀ ਨਹੀਂ ਹੋਰ ਵੀ ਹੋਣੀ ਸੀ। ਤੇ ਬਟ ਚਲੋ, ਹੁਣ ਇਹ ਫਿਲਮ ਅਸੀਂ ਰਿਲੀਜ਼ ਕਰ ਰਹੇ ਹਾਂ। ਤੇ ਸਭ ਤੋਂ ਵੱਧ ਥੈਂਕਫੁਲ ਕਰਦੇ ਅਸੀਂ ਆਪਣੇ ਪ੍ਰੋਡਿਊਸਰਾਂ ਦਾ, ਸੁਖਵਿੰਦਰ ਸਿੰਘ ਜੱਸਲ ਤੇ ਸਤਵੀਰ ਕੌਰ ਜੱਸਲ। ਉਹਨਾਂ ਨੇ ਕਿਹਾ ਵੀ ਚਲੋ ਹੁਣ ਜੇ ਉਹ ਨਹੀਂ ਰਹੇ ਇਸ ਦੁਨੀਆ 'ਚ, ਤੁਸੀਂ ਆਪਣੀ ਫਿਲਮ ਰਿਲੀਜ਼ ਕਰੋ ਤੇ ਲੋਕਾਂ ਤੱਕ ਪਹੁੰਚਾਓ, ਆਪਣਾ ਮੈਸੇਜ ਦਿਓ। ਇਹ ਫਿਲਮ ਹੈਗੀ ਆ ਜਿੱਦਾਂ ਕਿ ਆਪਣੇ ਪੁਲਿਸ ਵਾਲਿਆਂ ਤੇ ਜੀ, ਮਹਿਕਮਾ ਛੜਿਆਂ ਦਾ, ਜਿਨ੍ਹਾਂ ਕਿ ਉਹਨਾਂ ਦੇ ਵਿਆਹ ਨਹੀਂ ਹੁੰਦੇ, ਪ੍ਰਮੋਸ਼ਨਾਂ ਨਹੀਂ ਹੁੰਦੀਆਂ। ਉਹ 'ਚ ਦੱਸਦੇ ਵੀ ਕਿਉਂ ਵਿਆਹ ਨਹੀਂ ਹੋ ਰਹੇ, ਪ੍ਰਮੋਸ਼ਨਾਂ ਕਿਵੇਂ ਹੋਣਗੀਆਂ, ਜੇ ਪ੍ਰਮੋਸ਼ਨ ਹੋਊਗੀ ਤਾਂ ਉਹਨਾਂ ਦਾ ਵਿਆਹ ਹੋਊਗਾ। ਸੋ ਇਹ ਸਾਰਾ ਕਨਸੈਪਟ ਆ, ਫੁੱਲ ਕਾਮੇਡੀ ਇਹਦੇ ਵਿੱਚ। ਆਪਣੇ ਬੱਚਿਆਂ ਦੇਖ ਸਕਦੇ ਹੈਗੇ, ਬਜ਼ੁਰਗ ਸਾਰੇ ਦੇਖ ਸਕਦੇ ਨੇ। ਜਾਂ ਇਹੋ ਜਿਹਾ ਕੋਈ ਡਾਇਲੌਗ ਜਿਹੜਾ ਕਿ ਤੁਹਾਨੂੰ ਸੁਣ ਕੇ ਜਾਂ ਤੁਹਾਨੂੰ ਆਪਣੇ ਬੱਚਿਆਂ ਮੂਹਰੇ ਸ਼ਰਮ ਆਵੇ, ਇਹੋ ਜਿਹਾ ਕੁਛ ਨਹੀਂ ਹੈਗਾ। ਫੁੱਲ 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 ਕਾਮੇਡੀ। ਤੇ 31 ਮਈ ਨੂੰ ਜਾਓ ਥੀਏਟਰਾਂ ਦੇ ਵਿੱਚ, ਜਾ ਕੇ ਇਸ ਫਿਲਮ ਨੂੰ ਚਾਰ ਚੰਦ ਲਾਓ ਤੇ ਪਲੀਜ਼ ਸਾਨੂੰ ਸਪੋਰਟ ਕਰੋ। ਹੋਈ ਆਪਣੀ ਪਟਿਆਲਾ ਏਰੀਆ 'ਚ ਤੇ ਜਿਹੜਾ ਕਲਾਈਮੈਕਸ ਸੀ ਉਹ ਅਸੀਂ ਕੀਤਾ ਸ਼ੂਟ ਆਪਣਾ ਅੰਬਾਲੇ 'ਚ। ਡਾਇਰੈਕਟਰ ਸੀ ਆਪਣੇ ਗੁਰਿੰਦਰਪਾਲ ਡਿੰਪੀ, ਤੇ ਜਿੱਦਾਂ ਕਿ ਮੂਸਾ ਜੱਟ ਫਿਲਮ ਉਹਨਾਂ ਨੇ ਲਿਖੀ ਸੀਗੀ ਤੇ ਦੇਵ ਖਰੋੜਾ ਭਾਈ ਦੀ ਫਿਲਮ ਉਹਨਾਂ ਨੇ ਕੀਤੀ ਸੀ ਕਬੱਡੀ ਇੱਕ ਮੁਹੱਬਤ। ਮੂਸਾ ਜੱਟ ਵਿੱਚ ਵਿਲਨ ਦਾ ਰੋਲ ਕੀਤਾ ਗਾ। ਉਹਦੇ 'ਚ ਵੀ ਇਹ ਪੁਲਿਸ ਵਾਲੇ ਹੁੰਦੇ ਨੇਗੇ ਤੇ ਕਾਮੇਡੀ।
ਤੁਹਾਡਾ ਕੀ ਰੋਲ ਹੈ ਇਸ ਫਿਲਮ ਵਿੱਚ?
ਇਹ ਭਾਈ ਮੇਰੀ ਡੈਬਿਊ ਫਿਲਮ ਆ, ਇਹ 'ਚ ਮੈਂ ਮੇਨ ਲੀਡ ਤੇ ਕੀਤਾ। ਇਹਦੇ 'ਚ ਮੈਂ ਸਾਰੇ ਤਰ੍ਹਾਂ ਦੇ ਰੋਲ ਕੀਤੇ, ਕਾਮੇਡੀ, ਇਹਦੇ ਵਿੱਚ ਆਪਣਾ ਸੈਡ, ਆਪਣਾ ਬਲਫ, ਮਤਲਬ ਕਿ A to Z ਜਿੰਨਾ ਵੀ ਜੋ ਵੀ ਸੀ ਸਾਰੇ ਕਰਕੇ ਕਰਤੇ। ਵੀ ਹੁਣ ਗਾਹਾਂ ਲੱਗ ਜੂ ਪਤਾ ਵੀ ਕਿੰਨੇ ਕੁ ਅਸੀਂ ਗਾਹਾਂ ਕਰ ਜੋਗਰੇ ਹੈ ਕੁਛ, ਤੇ ਸਾਰਾ ਕੁਛ ਇਹ 'ਚ ਕੀਤਾ, ਫੁੱਲ ਕਾਮੇਡੀ।